ਪਹਿਲਾਂ ਤਾਂ ਸਾਡੇ ਫਾਜ਼ਲ ਸਾਹਿਬ ਦਾ ਜਨਮ ਦਿਨ ਸੀ ਉਹਦੇ ਲਈ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮਨਾਇਆ ਵਾ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਹਲਕੇ ਦੇ ਲੋਕ ਆਏ ਨੇ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਬਾਕੀ ਜਿੰਨੇ ਸਾਨੂੰ ਪਾਰਟੀ ਇਗਨੋਰ ਕਰ ਰਹੀ ਆ 25 ਸਾਲ ਫਾਦਲ ਸਾਹਿਬ ਨੇ ਕੀਤੀ ਆ ਸੇਵਾ ਤੇ ਪਾਰਟੀ ਇਗਨੋਰ ਕਰ ਰਹੀ ਆ ਸਾਨੂੰ ਉਹਦਾ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਦਾ ਰੋਸਾ ਵੀ ਕਰਦੇ ਆਂ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ ਅੱਗੇ ਕੀ ਕਰਨਾ ਵੀਰ ਉਹਨਾਂ ਸਮਾਂ ਕਿਹੜਾ ਇਲੈਕਸ਼ਨ ਦਾ ਸ਼ੁਰੂ ਹੋਰ ਬੱਸ ਉਹ ਹੋ ਜਾਣਾ ਹੈ ਅੱਜ ਇਕੱਠ ਹੋ ਗਿਆ ਲੋਕ ਸਾਰੇ ਥੋੜੇ ਸਮਰਥਕ ਆ ਗਏ ਹੁਣ ਫੇਰ ਦੱਸਣ ਦਾ ਕਿਦੋਂ ਟਾਈਮ ਹੈ ਦੱਸਾਂਗੇ ਜੇ ਕੋਈ ਪਾਰਟੀ ਕੋਈ ਅੱਗੇ ਕੋ ਕਰੂਗੀ ਜੇ ਨਹੀਂ ਕਰੂਗੀ ਫੇਰ ਅਸੀਂ ਆਪਦਾ ਡਿਸੀਜਨ ਲਵਾਂਗੇ ਅਸੀਂ ਕੀ ਕਰਨਾ ਸਾਡੇ ਨਾਲ ਥੋੜੇ ਦਾ ਕੰਟਰੈਕਟ ਕੀਤਾ ਵੀ ਸਾਡੇ ਕਰਨੀ ਆਓ ਦੂਜੀ ਹਲੇ ਕਿਸੇ ਪਾਰਟੀ ਨੇ ਜੇ ਕਿਸੇ ਦਾ ਫੋਨ ਆਏ ਨੇ ਪਰ ਅਸੀਂ ਸਭ ਨੂੰ ਜਵਾਬ ਦੇਤਾ ਹਲੇ ਕਾਂਗਰਸ ਪਾਰਟੀ ਨਾਲੇ ਆ ਜੇ ਸਾਡੇ ਨਾਲ ਨਹੀਂ ਸਹੀ ਚੱਲੂ ਪਾਰਟੀ ਫੇਰ ਅਸੀਂ ਕੱਲ ਨੂੰ ਕੋਈ ਵੀ ਕਰ ਸਕਦੇ ਆ ਆਪਦਾ ਸਹੀ ਤਬਾਅ ਬਾ ਆਪਣਾ ਕੋਈ ਵੀ ਅਗਲਾ ਡਿਸੀਜਨ ਦੱਸ ਦਾਂਗੇ ਤੁਹਾਨੂੰ 2-4 ਦਿਨਾਂ ਜੇ ਨਹੀਂ ਪਾਰਟੀ ਸਹੀ ਚੱਲਦੀ ਤਾਂ ਫਿਰ ਮੈਂ ਆਪਣਾ ਅਲੱਗ ਡਿਸੀਜਨ ਲਵਾਂਗਾ ਸਾਰੇ ਪਰਿਵਾਰ ਦਾ ਨਹੀਂ ਮੇਰਾ ਅਲੱਗ ਆਪਣਾ ਸਾਰਾ ਠੀਕ ਹੈ ਪਰਿਵਾਰ ਵੈਸੇ ਸਾਡਾ ਇਕੱਠਾ ਸਾਰਾ ਤੇ ਪਰ ਸਿਆਸਤ ਜੇ ਕੱਲ ਨੂੰ ਕਰੂਗੀ ਤਾਂ ਫਿਰ ਅਲੱਗ ਵੀ ਹੋ ਸਕਦਾ ਸਿਆਸਤ ਦਾ ਕਿਉਂਕਿ ਰਾਣਾ ਗਰਜੀਤ ਦਾ ਦੇਖ ਲਓ ਉਹਨਾਂ ਦਾ ਬੇਟਾ ਅਲੱਗ ਕਰਦਾ ਠੀਕ ਹੈ ਨਾ ਚੰਨੀ ਦੇ ਬ੍ਰਦਰ ਨੇ ਕੀਤੀ ਫਿਰ ਉਸ ਹੱਬ ਨਾਲ ਸਾਨੂੰ ਵੀ ਆਪਣਾ ਸਾਰਾ ਹੱਕ ਹੈਗਾ ਕਰਨ ਦਾ ਦੇਖੋ 25 ਸਾਲ ਸੇਵਾ ਕੀਤੀ ਆ ਅਸੀਂ ਵੀ ਆਪਣਾ ਦੇਖਣਾ ਸਾਰਾ ਤੁਹਾਨੂੰ ਕਿਉਂ ਲੱਗਦਾ ਕਾਂਗਰਸ ਕਿਉਂ ਬਨੂ ਕਰ ਰਹੀ ਹੈ ਜੀ ਇਹ ਹੁਣ ਉਹਨਾਂ ਨੂੰ ਪਤਾ ਪਾਰਟੀ ਨੂੰ ਪਤਾ ਹੈ ਕਮਾਂਡ ਨੂੰ ਪਤਾ ਜੇ ਇਗਨੋਰ ਕਰੂਗੀ ਤਾਂ ਫਿਰ ਕੱਲ ਨੂੰ ਅਸੀਂ ਵੀ ਆਪਣਾ ਡਿਸੀਜਨ ਕੋਈ ਹੋਰ ਮੈਂ ਲੈ ਸਕਦਾ ਉਹਨੂੰ ਮਹਿਸੂਸ ਹੋ ਰਿਹਾ ਵੀ ਉਹਨੇ ਇਗਨੋਰ ਕਰਦੀ ਹੈ ਇਗਨੋਰ ਕਰਦੀ ਹੈ ਤਾਂ ਹੀ ਤੁਹਾਨੂੰ ਦੱਸ ਰਹੇ ਹਾਂ ਅੱਜ ਜਦੋਂ ਕਟ ਦਿੱਤਾ ਕਿ ਸ਼ਕਤੀ ਪ੍ਰਦਰਸ਼ਨ ਹੈ ਇਹੀ ਕਾਰਨ ਹੁੰਦੀ ਹੈ ਜਿਸੇ ਕਾਰਨ ਇਹ ਵੀ ਇਹੀ ਕਾਰਨ ਵੀ ਹੈਗਾ ਬਾਕੀ ਜਿਆਦਾ ਫਾਜ਼ਲ ਸਾਹਿਬ ਦਾ ਬਰਥਡੇ ਸੀਗਾ ਉਹਦੇ ਕਰਕੇ ਵੀ ਆ ਬਾਕੀ ਸ਼ਕਤੀ ਪ੍ਰਦਰਸ਼ਨ ਵੀ ਲਾ ਲਓ ਜੋ ਮਰਜ਼ੀ ਲਾ ਲਓ ਜੀ